ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ, ਸਾਰੇ ਕਿਵੇਂ ਹੋ? ਠੀਕ ਹੋ? ਚਲੋ, ਸਾਰੇ ਠੀਕ ਹੀ ਚਾਹੀਦੇ ਆ। ਤੇ ਬਹੁਤ ਜ਼ਿਆਦਾ ਧੰਨਵਾਦ ਫੇਰ ਇੱਕ ਤੋਂ ਵਾਰੀ ਭੈਣਾਂ ਦਾ, ਜਿਹੜੀਆਂ ਆਪਾਂ ਨੂੰ ਸਪੋਰਟ ਕਰਦੀਆਂ, ਆਪਣੀ ਵੀਡੀਓ ਨੂੰ ਵਾਚ ਕਰਦੀਆਂ ਤੇ ਸੋਹਣੇ ਸੋਹਣੇ ਕਮੈਂਟ ਕਰਦੀਆਂ, ਠੀਕ ਆ। ਤੇ ਅੱਜ ਆਪਾਂ ਫੇਰ ਇੱਕ ਭੈਣਾਂ ਲਈ ਛੋਟੀ ਜਿਹੀ ਰੈਮਡੀ ਲੈ ਕੇ ਆਈ ਹਾਂ। ਇੱਕ ਭੈਣ ਨੇ ਬਹੁਤ ਕਮੈਂਟ ਕੀਤਾ ਸੀ ਵਿਚਾਰੀ ਨੇ, ਤੇ ਅੱਜ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਹੁਣ ਮੈਂ ਨਾ ਅੱਜ ਉਹ ਭੈਣ ਲਈ ਵੀ ਆਪਾਂ ਰਿਪਲਾਈ ਕਰ ਹੀ ਦਈਏ ਤੇ ਆਪਾਂ ਬਣਾ ਹੀ ਲਈਏ, ਠੀਕ ਆ। ਮੇਰਾ serum ਵੀ ਖਤਮ ਹੋਣ ਵਾਲਾ ਸੀ, ਵੈਸੇ ਹੋ ਹੀ ਗਿਆ, ਖਤਮ ਹੋਣ ਵਾਲਾ ਕੀ ਹੋ ਹੀ ਗਿਆ। ਤੇ ਅੱਜ ਆਪਾਂ ਲੈ ਕੇ ਆਏ ਹਾਂ Malathi serum ਦੀ ਵੀਡੀਓ, ਜਿਹੜਾ ਕਿ ਇੰਨਾ ਜ਼ਿਆਦਾ ਇਫੈਕਟਿਵ ਆਣਾ, ਇੰਨਾ ਕੁ ਜ਼ਿਆਦਾ ਇਫੈਕਟਿਵ ਆਣਾ, ਤੁਸੀਂ ਹੈਰਾਨ ਹੀ ਮੰਨੋਗੇ, ਠੀਕ ਆ। ਤੇ ਬਹੁਤ ਸੋਹਣੇ ਸੋਹਣੇ, ਇੱਕ ਭੈਣ ਕਹਿੰਦੀ ਬਹੁਤ ਵਧੀਆ ਵੀਡੀਓ, thank you ਭੈਣੇ, ਠੀਕ ਆ। ਤੇ ਇੱਕ ਭੈਣ ਦਾ ਕਮੈਂਟ ਸੀਗਾ ਵੀ ਉਹਨਾਂ ਦੇ ਬੇਟੇ ਦੇ ਨਾ ਬਹੁਤ ਜ਼ਿਆਦਾ ਫਿੰਸੀਆਂ ਫੇਸ ਤੇ, ਤੇ ਫਿੰਸੀਆਂ ਤਾਂ ਤੁਹਾਨੂੰ ਪਤਾ ਵੀ ਇੱਕ ਤਾਂ ਆਇਲੀ ਸਕਿਨ ਤੇ ਜ਼ਿਆਦਾ ਆਉਂਦੀਆਂ ਫਿੰਸੀਆਂ ਬਹੁਤ ਜ਼ਿਆਦਾ। ਜੇ ਕਿਸੇ ਦੇ ਆਇਲੀ ਆ ਸਕਿਨ, ਉਹ ਨਾ ਇੱਕ ਤਾਂ ਮੁਲਤਾਨੀ ਮਿੱਟੀ ਵਾਲਾ ਪੈਕ ਲਗਾਉਣਾ ਸ਼ੁਰੂ ਕਰ ਦਿਓ ਤੁਸੀਂ ਉਹ 'ਤੇ, ਇੱਕ ਐਲੋਵੀਰਾ ਜੈਲ ਸ਼ਾਮ ਨੂੰ ਜ਼ਰੂਰ ਲਗਾਇਆ ਕਰੋ, ਜਿਹਦੇ ਨਾਲ ਡਰਾਈਨੈਸ ਥੋੜ੍ਹੀ ਜਿਹੀ, ਮਤਲਬ ਤੇਲ ਆ ਜਿਹੜਾ ਸਕਿਨ 'ਚੋਂ ਖਤਮ ਹੋ ਜੇ। ਤੇ ਇੱਕ ਮਤਲਬ ਛਾਈਆਂ ਲਈ ਬਹੁਤ ਆ ਰਿਹਾ, ਪਿਗਮੈਂਟੇਸ਼ਨ ਲਈ ਪਿਗਮੈਂਟੇਸ਼ਨ ਲਈ ਸਭ ਤੋਂ ਬੈਸਟ ਆ Malathi serum, malathi pack ਤੇ ਮਲੱਠੀ ਸਕਰੱਬ ਸਭ ਤੋਂ ਬੈਸਟ ਆ, ਇਸ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ, ਠੀਕ ਆ। ਤੇ ਅੱਜ ਆਪਾਂ ਬਣਾਉਣਾ ਹੈਗਾ Malathi serum. ਆਪਣਾ ਖਤਮ ਹੋ ਗਿਆ, ਮੈਂ ਤੁਹਾਨੂੰ ਦਿਖਾਉਣੀ ਆ ਮੇਰਾ ਕਿਵੇਂ ਦਾ ਹੋਇਆ ਪਿਆ, ਖਤਮ ਹੋ ਗਿਆ ਦੂਸਰੀ। ਅੱਜ ਮੈਂ ਹੋਰ ਸ਼ੀਸ਼ੀ ਲਈ ਆ, ਠੀਕ ਆ। ਆਹ ਵਾਲੀ ਸ਼ੀਸ਼ੀ ਸੀ ਪਹਿਲਾਂ ਮੇਰਾ, ਇੰਨਾ ਸਾਰਾ ਬਣਾਇਆ ਸੀ, ਆਪਣੀ ਵੀਡੀਓ 'ਚ ਤੁਸੀਂ ਦੇਖ ਵੀ ਲਓ। ਇਹ ਦੇਖੋ ਐਵੇਂ ਹੁਣ ਮੈਂ ਨਾ ਆਹ ਦੇਖੋ ਕਿਵੇਂ ਹੋਇਆ ਪਿਆ ਇਹ, ਮੈਂ ਤੁਹਾਨੂੰ ਵਿਖਾਉਣੀ ਆ, ਰੁਕ ਜਾਓ। ਲਓ ਜੀ, ਦੇਖੋ ਤੁਸੀਂ ਆਪਣਾ ਐਵੇਂ ਹੋਇਆ ਪਿਆ, ਇਹ ਖਤਮ ਹੋ ਗਿਆ, ਯਾਨੀ ਕਿ ਇਹ ਜਿਹੜੀ ਮਤਲਬ ਮਲੱਠੀ ਸੀ ਉੱਪਰ ਦਿਖਣੀ ਸ਼ੁਰੂ ਹੋ ਗਈ ਆ। ਤੇ ਹੁਣ ਇਹ ਚੰਗੀ ਤਰ੍ਹਾਂ ਦੇਖੋ ਸਾਰਾ ਮੈਂ ਮਤਲਬ ਮਸਾਜ ਕਰਦੀ ਸੀ, ਆ ਵੇਖੋ ਖਤਮ ਹੋ ਗਿਆ, ਥੋੜ੍ਹਾ ਜਿਹਾ ਬਸ ਬਿਲਕੁਲ ਨੀਚੇ ਜਿਹੇ ਰਹਿ ਗਿਆ, ਥੋੜ੍ਹਾ ਜਿਹਾ ਜੰਮਿਆ ਜਿਹਾ ਬਸ। ਆ ਦੇਖੋ ਖਤਮ ਹੀ ਸਮਝ ਲਓ ਲਗਭਗ। ਇਹ ਮੈਂ ਹਜੇ ਮੈਂ ਯੂਜ਼ ਤਾਂ ਕਰਦੀ ਐ ਨਹੀਂ ਇਹਨੂੰ ਸਿੱਟਦੀ, ਹਜੇ ਮੈਂ ਇੱਕ ਦੋ ਦਿਨ ਇਹੀ ਯੂਜ਼ ਕਰੂੰਗੀ, ਪਰ ਮੈਂ ਬਣਾ ਕੇ ਰੱਖ ਲੈਣੀ ਕਿਉਂਕਿ ਉਹਨੂੰ ਬਣਾਉਣ 'ਤੇ ਦੋ ਤੋਂ ਤਿੰਨ ਦਿਨ ਲੱਗ ਹੀ ਜਾਂਦੇ। ਧੁੱਪ ਵੀ ਘੱਟ ਆ ਤੇ ਇਸ ਕਰਕੇ ਤਿੰਨ ਚਾਰ ਦਿਨ ਲੱਗ ਜਾਣਗੇ। ਅੱਗੇ ਤਾਂ ਦੋ ਕੁ ਦਿਨ ਇਹਦਾ ਕਾਫੀ ਸੀਗਾ ਤੇ ਪਰ ਹੁਣ ਧੁੱਪ ਘੱਟ ਹੁੰਦੀ ਇਸ ਕਰਕੇ ਤਿੰਨ ਚਾਰ ਦਿਨ, ਹਜੇ ਤਾਂ ਧੁੱਪਾਂ ਹੈਗੀਆਂ, ਇਸ ਕਰਕੇ ਮੈਂ ਕਿਹਾ ਚਲੋ ਹੁਣ ਬਣਾ ਹੀ ਲਵਾਂ, ਕਾਹਨੂੰ ਦੇਰੀ ਪਾਉਣੀ ਆ। ਤੇ ਆਪਣਾ ਵੈਸੇ ਵੀ ਇਹ ਖਤਮ ਹੋਣ ਵਾਲੇ ਸੀ, ਮੈਂ ਚਲੋ ਰੋਕ ਕੇ ਵੀ ਬਣਾਉਣਾ ਹੀ ਸੀਗਾ ਤੇ ਮੈਂ ਥੋੜ੍ਹਾ ਜਿਹਾ ਲਾਲਚ ਇਹ ਵੀ ਕਰ ਲਿਆ। ਇੱਕ ਭੈਣ ਨੇ ਵਿਚਾਰੀ ਨੇ ਬਹੁਤ ਵਾਰੀ ਕਮੈਂਟ ਕੀਤਾ, ਭੈਣੇ ਕਹਿੰਦੀ ਉਹ ਵਾਲਾ ਜ਼ਰੂਰ ਬਣਾ ਕੇ ਦੱਸੋ। ਤੇ ਲਓ ਭੈਣੇ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਬਣਾਉਣ ਵਾਸਤੇ, ਠੀਕ ਆ। ਆਹ ਤਾਂ ਹੈਗੀ ਆ ਮਲੱਠੀ, ਜਿਹੜੀ ਕਿ ਤੁਸੀਂ ਸਾਰੇ ਹੀ ਜਾਣਦੇ ਹੋ, ਹੁਣ ਸਰਦੀਆਂ 'ਚ ਆਪਣੇ ਘਰਾਂ 'ਚ ਵੀ ਆ ਜੂਗੀ, ਕਿਉਂਕਿ ਇਹ ਆਪਾਂ ਚਾਹ ਦੁੱਧ 'ਚ ਪਾ ਕੇ ਪੀਣੀ ਹੁੰਦੀ ਆ, ਜਿਹੜੀ ਕਿ ਗਲੇ ਦੀ ਖਾਰਸ਼, ਇਨਫੈਕਸ਼ਨ ਸਾਰੀ ਖਤਮ ਕਰ ਦਿੰਦੀ ਆ। ਤੇ ਠੀਕ ਆ, ਇਹ ਤੁਸੀਂ ਵੈਸੇ ਵੀ ਚਾਹ ਦੁੱਧ 'ਚ ਨਾ ਦੂਜੇ ਤੀਜੇ ਦਿਨੋਂ ਚਾਹ 'ਚ ਜਾਂ ਦੁੱਧ 'ਚ ਪਾ ਕੇ ਪੀਣੀ ਸ਼ੁਰੂ ਕਰ ਦਿਓ ਹੁਣ ਤੋਂ, ਕੋਈ ਫਿਰ ਗਲ ਗੁਲ ਖਰਾਬ ਨਹੀਂ ਹੁੰਦਾ ਗਾ।
ਤੇ ਆਪਣੇ ਕੋਲ ਇਹ ਹੈਗੀ ਆ ਤੇ ਇੱਕ ਆਪਣੇ ਕੋਲ ਹੈਗਾ ਨਾਰੀਅਲ ਦਾ ਤੇਲ, ਠੀਕ ਆ। ਤੇ ਇੱਕ ਆਪਾਂ ਪਾਉਣੀ ਆ ਗ੍ਰੈਸਲੀਨ, ਜਿਹੜਾ ਕਿ ਮੋਇਸਚਰਾਈਜ਼ਰ ਲੌਕ ਕਰਦੀ ਆ, ਬਹੁਤ ਵਧੀਆ ਮੋਇਸਚਰਾਈਜ਼ਰ ਆ। ਤੇ ਇੱਕ ਪਾਉਣੀ ਆਪਾਂ ਥੋੜ੍ਹੀ ਜਿਹੀ ਐਲੋਵੀਰਾ ਜੈਲ ਤੇ ਇੱਕ ਆਪਣੇ ਕੋਲੇ ਵਿਟਾਮਿਨ ਈ ਦਾ ਕੈਪਸੂਲ। ਅੱਜ ਮੇਰਾ ਨਾ ਵਿਟਾਮਿਨ ਈ ਦੇ ਮੈਂ ਹੁਣ ਦੇਖੇ, ਮੈਂ ਤਾਂ ਕਿਤੇ ਪਏ ਆ, ਉਹ ਇੱਕ ਹੀ ਰਹਿ ਗਿਆ ਸੀਗਾ, ਖਤਮ ਹੋਏ ਪਏ ਸੀ, ਇਸ ਕਰਕੇ ਮੈਂ ਇੱਕ ਹੀ ਲੈ ਲਿਆ ਕੇਰਾਂ। ਤੇ ਮੈਂ ਸ਼ਾਮ ਨੂੰ ਮੰਗਵਾਉਂਗੀ, ਹੁਣ ਇਸ ਟਾਈਮ ਘਰੇ ਕੋਈ ਹੈ ਨਹੀਂ ਸੀਗਾ ਮੰਗਵਾਉਣ ਵਾਸਤੇ, ਤਾਂ ਸ਼ਾਮ ਨੂੰ ਮੈਂ ਮੰਗਵਾਉਂਗੀ, ਫਿਰ ਮੈਂ ਦੋ ਤੋਂ ਤਿੰਨ ਹੋਰ ਪਾ ਦੂੰਗੀ, ਚਾਰ ਕੁ ਕੈਪਸੂਲ ਤਾਂ ਪਾ ਹੀ ਲਵਾਂਗੇ, ਕਿਉਂਕਿ ਹੁਣ ਤਾਂ ਸਰਦੀ ਹੈਗੀ ਆ, ਸਰਦੀਆਂ 'ਚ ਤਾਂ ਜ਼ਰੂਰੀ ਆ। ਤੇ ਆਹ ਆਪਾਂ ਸ਼ੀਸ਼ੀ ਜਿਹੜੀ ਐਤਕੀ ਹੋਰ ਲੈ ਲਈ ਆ, ਆਹ ਆਪਣੀ ਪਈ ਆ, ਜਦੋਂ ਇਹ 'ਚੋਂ ਖਤਮ ਹੋ ਜਾਊਗਾ ਫਿਰ ਮੈਂ ਇਹਨੂੰ ਕੁਛ ਹੋਰ ਯੂਜ਼ ਕਰ ਲੂੰਗੀ। ਆਹ ਆਪਣੀ ਸ਼ੀਸ਼ੀ ਆਪਾਂ ਹੋਰ ਲੈ ਲਈਏ, ਕੌਫੀ ਵਾਲੀ ਸ਼ੀਸ਼ੀ ਆ। ਇਹ ਕੰਚ ਦੀ ਕੋ ਸ਼ੀਸ਼ੀ 'ਚ ਹੀ ਬਣਾਉਣਾ ਬਸ, ਇਹ ਤੁਸੀਂ ਧਿਆਨ ਰੱਖਣਾ ਵੀ ਕੰਚ ਦੀ ਸ਼ੀਸ਼ੀ 'ਚ ਹੀ ਬਣੂਗਾ, ਠੀਕ ਆ। ਇਹ ਆਪਣੀ ਧੋਤੀ ਸਵਾਰੀ ਹੈਗੀ ਆ ਸ਼ੀਸ਼ੀ ਚੰਗੀ ਤਰ੍ਹਾਂ, ਠੀਕ ਆ, ਸੁਕਾਈ ਹੋਈ, ਸਾਫ਼ ਕੀਤੀ ਹੋਈ ਆ। ਤੇ ਸਭ ਤੋਂ ਪਹਿਲਾਂ ਇਹਦੇ 'ਚ ਕੀ ਕਰਨਾ ਆਪਾਂ, ਆਹ ਕਰਨੀਆਂ, ਇਹਨਾਂ ਨੂੰ ਨਾ ਸਾਬਤੀਆਂ ਨਹੀਂ ਪਾਉਣਾ, ਕਿਉਂਕਿ ਜੇ ਆਪਾਂ ਆਈਂ ਪਾਵਾਂਗੇ ਤਾਂ ਫਿਰ ਇਹਨੂੰ ਮਤਲਬ ਬਹੁਤ ਜ਼ਿਆਦਾ ਉਹ ਚਾਹੀਦਾ ਹੋਊਗਾ ਆਇਲ ਵਗੈਰਾ, ਤਾਂ ਇਸ ਕਰਕੇ ਮੈਂ ਪਿਛਲੀ ਵਾਰੀ ਵੀ ਇਹਨਾਂ ਨੂੰ ਤੋੜ ਤੋੜ ਕੇ ਹੀ ਪਾਇਆ ਸੀ, ਸੌਖੇ ਟੁੱਟ ਜਾਂਦੀਆਂ ਦੇਖੋ। ਤੇ ਇਹਨੂੰ ਆਪਾਂ ਹਾਫ ਕਰ ਲਾਂਗੇ ਫਿਰ, ਕਿਉਂਕਿ ਇਹ ਸ਼ੀਸ਼ੀ ਛੋਟੀ ਹੈ ਨਾ, ਇਸ ਕਰਕੇ ਫਿਰ ਇਹਦੇ 'ਚ ਪੈਣੀਆਂ ਨਹੀਂ ਇਹ ਸਾਬਤੀਆਂ, ਖੜੀਆਂ ਹੀ ਰਹਿਣਗੀਆਂ, ਕਿਉਂਕਿ ਇਹ ਆਪਾਂ ਐਵੇਂ ਤਰੀਕੇ ਨਾਲ ਪਾਉਣੀਆਂ, ਇਹ ਡੁੱਬਣੀਆਂ ਚਾਹੀਦੀਆਂ ਪੂਰੀਆਂ ਵਿੱਚ ਤਰੀਕੇ ਸਿਰ। ਆਪਾਂ ਪਤਲੀਆਂ ਕਰ ਲਈਆਂ ਹੋਰ, ਜਿੰਨਾ ਮਰਜ਼ੀ ਪਤਲਾ ਕਰ ਲਓ ਤੁਸੀਂ, ਕੋਈ ਦਿੱਕਤ ਨਹੀਂ ਹੈਗੀ। ਮੈਂ ਤੋੜ ਲਾਂ ਫਿਰ। ਲਓ ਜੀ, ਇੱਕ ਸਟਿੱਕ ਆਪਾਂ ਪੂਰੀ ਤਰ੍ਹਾਂ ਤੋੜ ਲਈ ਤੇ ਐਵੇਂ ਹੋ ਗਈ ਆ, ਦੇਖੋ ਤੁਸੀਂ, ਠੀਕ ਹੈ। ਇੱਕ ਸਟਿੱਕ ਆਪਣੇ ਕੋਲ, ਦੋ ਸਟਿੱਕਾਂ ਸੀ ਐਡੀਆਂ, ਦੋ ਬਹੁਤ ਆਪਾਂ ਇਹਨੂੰ ਆਪਾਂ ਸਾਈਡ ਤੇ ਰੱਖ ਦੇਣਾ। ਹੁਣ ਆਪਾਂ ਇਹਨੂੰ ਵੀ ਕੱਟ ਲੈਂਦੇ ਹਾਂ। ਇੰਨੀ ਵਧੀਆ ਚੀਜ਼ ਆ ਨਾ, ਤੁਸੀਂ ਰਾਤ ਨੂੰ ਇਹਦੀ ਡੇਲੀ ਮਸਾਜ ਕਰਨੀ, ਮਤਲਬ ਹੁਣ ਤਾਂ ਨਹਾ ਕੇ ਵੀ ਤੁਸੀਂ ਜਿਵੇਂ ਆਪਾਂ ਮੋਇਸਚਰਾਈਜ਼ਰ ਵਗੈਰਾ ਲਗਾਉਣਾ ਹੁੰਦਾ ਤੇ ਇਹੀ ਲਗਾ ਲਿਆ ਕਰੋ। ਮੈਂ ਤਾਂ ਇਹੀ ਲਾਉਣੀ ਆ ਵੀ ਮੇਰੇ ਹੁਣ ਵੀ ਫੇਸ ਤੇ ਇਹੀ ਲੱਗਿਆ ਹੋਇਆ। ਮੈਂ ਕਰਦੀ ਹੋਰ ਹੀ ਚੱਕ ਲਈ ਅੱਜ। ਲਓ ਜੀ, ਠੀਕ ਆ।
ਲਓ ਜੀ, ਆਪਾਂ ਐਵੇਂ ਤੋੜ ਲਈਆਂ, ਹੁਣ ਤੁਸੀਂ ਦੇਖ ਲਓ ਸਾਰੀਆਂ। ਠੀਕ ਆ, ਹੁਣ ਇਹਨੂੰ ਆਪਾਂ ਸ਼ੀਸ਼ੀ 'ਚ ਪਾ ਲਾਂਗੇ ਸਭ ਤੋਂ ਪਹਿਲਾਂ ਤਾਂ। ਦੇਖੋ, ਪਾ ਲਈਆਂ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਦੇ 'ਚ ਪਾਵਾਂਗੇ ਆਹ ਵਾਲਾ ਬਦਾਮਾਂ ਦਾ ਤੇਲ। ਜੇ ਤੁਹਾਡੇ ਕੋਲ ਬਦਾਮ ਰੋਗਨ ਆ ਤੁਸੀਂ ਉਹ ਵੀ ਪਾ ਸਕਦੇ ਹੋ, ਜੇ ਤੁਹਾਡੇ ਕੋਲ ਘਰ ਦਾ ਕਢਾਇਆ ਤੇਲ ਉਹ ਵੀ ਪਾ ਸਕਦੇ, ਜੇ ਤੁਹਾਡੇ ਕੋਲ ਬਾਜ਼ਾਰ ਵਾਲਾ ਹੈਗਾ ਜਿਹੜਾ ਵੀ ਹੈਗਾ ਪਾ ਲਿਓ। ਮੈਂ ਤਾਂ ਅੱਗੇ ਵੀ ਇਹੀ ਪਾਇਆ ਸੀ, ਹੁਣ ਵੀ ਇਹੀ ਪਾਉਂਗੀ। ਠੀਕ ਆ, ਦੇਖੋ ਤੁਸੀਂ ਕਿੰਨਾ ਕੁ ਪਾਉਣਾ, ਧਿਆਨ ਨਾਲ ਦੇਖ ਲਿਓ। ਲਓ ਜੀ, ਇੰਨਾ ਸਾਰਾ ਪਾਇਆ ਆਪਾਂ, ਦੇਖ ਲਓ ਤੁਸੀਂ, ਯਾਨੀ ਕਿ ਪੂਰਾ ਜਿਹੜਾ ਆਪਣੇ ਘਰੇ ਚਮਚਾ ਹੁੰਦਾ ਪੂਰਾ ਭਰ ਕੇ ਹੋ ਜਾਂਦਾ। ਠੀਕ ਆ, ਮਿਣ ਮੁਣ ਕੇ ਮੈਂ ਪਾਇਆ ਨਹੀਂ, ਇੰਨਾ ਕੁ ਹੈਗਾ ਵੈਸੇ ਵੀ ਇੱਕ ਚਮਚੇ ਦੇ। ਹੁਣ ਆਪਾਂ ਪਾਵਾਂਗੇ ਨਾਰੀਅਲ ਤੇਲ, ਕੋਕੋਨਟ ਆਇਲ, ਓਨਾ ਕੁ ਆਪਾਂ ਉਹ ਪਾਉਣਾ। ਠੀਕ ਆ, ਇੰਨਾ ਕੁ ਬਣਾਉਣਾ ਆਪਾਂ ਤਾਂ ਕਿ ਇਹ ਸਾਰੀਆਂ ਜਿਹੜੀ ਆ ਮਤਲਬ ਆਪਾਂ ਪਾਈਆਂ ਹੋਈਆਂ ਲੱਕੜਾਂ ਚੰਗੀ ਤਰ੍ਹਾਂ ਇਹ ਵਿੱਚ ਡੁੱਬ ਜਾਣਾ। ਦੇਖੋ, ਠੀਕ ਆ, ਹੁਣ ਆਪਾਂ ਪਾਵਾਂਗੇ ਐਲੋਵੀਰਾ, ਆਹ ਸੌਰੀ ਗ੍ਰੇਸਲੀਨ। ਹੁਣ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਐਲੋਵੀਰਾ ਜੈਲ। ਤੇ ਵਿਟਾਮਿਨ ਈ ਦਾ ਕੈਪਸੂਲ, ਇਹ ਆਪਣੇ ਕੋਲ ਇੱਕ ਹੀ ਆ, ਮੈਂ ਦੋ ਤੋਂ ਤਿੰਨ ਹੋਰ ਵੀ ਪਾਉਂਗੀ। ਠੀਕ ਆ, ਇਸ ਕਰਕੇ ਤੁਸੀਂ ਇਹ ਨਾ ਸੋਚੋ ਵੀ ਇੱਕ ਹੀ ਪਾਉਣਾ, ਇਹ ਤੁਸੀਂ ਤਿੰਨ ਚਾਰ ਪਾ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਹੋਰ ਪਾ ਦਿੰਦੇ ਹਾਂ, ਕਿਉਂਕਿ ਸਾਰੀ ਸਰਦੀ ਸਰਦੀ ਕੱਢ ਜੂਗਾ, ਫਿਰ ਐਂ ਨਾ ਹੋਵੇ ਵੀ ਹੁਣ ਮੈਨੂੰ ਸਰਦੀ 'ਚ, ਕਿਉਂਕਿ ਧੁੱਪਾਂ ਖਤਮ ਹੋ ਜਾਣਗੀਆਂ ਹੁਣ ਅੱਗੇ ਜਾ ਕੇ, ਫਿਰ ਨਹੀਂ ਇਹ ਸਹੀ ਬਣਨਾ ਗਾ। ਲਓ ਜੀ, ਹੁਣ ਆਪਣਾ ਆਹ ਦੇਖੋ ਚੰਗੀ ਤਰ੍ਹਾਂ ਸਾਰੀਆਂ ਇਹ ਡੁੱਬ ਗਈਆਂ ਆਪਣੀਆਂ। ਠੀਕ ਆ, ਤੇ ਤੁਸੀਂ ਇਹਨੂੰ ਹੁਣ ਕੀ ਕਰਨਾ, ਤਿੰਨ ਚਾਰ ਦਿਨ ਧੁੱਪ 'ਚ ਰੱਖਣਾ ਰੋਜ਼, ਮਤਲਬ ਸੁਬਾਹ ਰੱਖ ਦਿਆ ਕਰਨਾ, ਜਿਵੇਂ ਦਸ ਗਿਆਰਾਂ ਵਜੇ ਨਿਕਲਦੀ ਹੈ ਨਿੱਘੀ ਜਿਹੀ ਧੁੱਪ, ਹੁਣ ਧੁੱਪਾਂ ਘੱਟ ਗਈਆਂ ਤੇ ਸ਼ਾਮ ਨੂੰ ਚੱਕ ਲੈਣਾ, ਫਿਰ ਅਗਲੇ ਦਿਨ ਸੁਬਾਹ ਤਾਂ ਤਿੰਨ ਚਾਰ ਦਿਨ ਧਰਨਾ, ਉਸ ਤੋਂ ਬਾਅਦ ਇਹ ਤਿਆਰ ਹੋਊਗਾ। ਇਹ ਹੁਣ ਇੱਕਦਮ ਲਾਉਣ ਵਾਲਾ ਤਿਆਰ ਨਹੀਂ ਹੋਇਆਗਾ। ਠੀਕ ਆ, ਤੇ ਇਹਨੂੰ ਆਪਾਂ ਐਂ ਬੰਦ ਕਰਕੇ ਰੱਖਣਾ, ਕੋਈ ਖੋਲ੍ਹਣ ਦੀ ਜ਼ਰੂਰਤ ਨਹੀਂ ਹੈਗੀ, ਇਹਨੂੰ ਬੰਦ ਕਰਕੇ ਹੀ ਰੱਖਣਾ ਐਵੇਂ। ਤੇ ਇਹਦੇ 'ਚ ਮੈਂ ਹਜੇ ਸ਼ਾਮ ਨੂੰ ਤਿੰਨ ਚਾਰ ਕੈਪਸੂਲ ਹੋਰ ਪਾ ਦੂੰਗੀ।
ਤੇ ਬਸ ਫਿਰ ਤੁਹਾਡਾ serum ਆ ਜਿਹੜਾ ਤਿਆਰ ਹੋ ਜੇ, ਇਹਦਾ ਨਾ ਕਲਰ ਚੇਂਜ ਹੋ ਜਾਊਗਾ। ਮੈਂ ਤੁਹਾਨੂੰ ਦਿਖਾ ਦੂੰਗੀ ਜਿਸ ਦਿਨ ਇਹ ਤਿੰਨ ਚਾਰ ਦਿਨਾਂ ਬਾਅਦ ਫਿਰ ਇੱਕ ਵਾਰੀ ਵੀਡੀਓ 'ਚ ਕਿਸੇ 'ਚ ਇਹਦਾ ਕਲਰ ਆ ਜਿਹੜਾ ਚੇਂਜ ਹੋ ਜਾਊਗਾ, ਧੁੱਪ ਨਾਲ ਜਿਹੜੀ ਆ ਮਲੱਠੀ ਦਾ ਜਿਹੜਾ ਅਸਰ ਆ ਇਹਦੇ ਤੇਲ ਦੇ ਵਿੱਚ ਆ ਜਾਊਗਾ। ਫਿਰ ਤੁਸੀਂ ਕੀ ਕਰਨਾ, ਆਪਾਂ ਪੁਰਾਣੇ ਤੇਲ ਨਾਲ ਲਾ ਕੇ ਰੱਖ ਦੱਸ ਦਿੰਦੇ ਤੁਹਾਨੂੰ, ਇਹ 'ਚ ਹੈਗਾ ਤਾਂ ਵਿਚਾਰੇ 'ਚ ਥੋੜ੍ਹਾ ਜਿਹਾ ਹੀ ਆ। ਤੁਸੀਂ ਕੀ ਕਰਨਾ, ਐਵੇਂ ਕਰਕੇ ਰੋਜ਼ ਸ਼ਾਮ ਨੂੰ ਇੱਕ ਵੀ ਨਾਗਾ ਨਹੀਂ ਪਾਉਣਾ। ਆਹ ਦੇਖੋ ਇਹਦਾ ਕਲਰ ਕਿੰਨਾ ਯੈਲੋ ਹੋਇਆ ਪਿਆ, ਕਿਉਂਕਿ ਇਹ ਜਮਾਂ ਹੁਣ ਥੱਲੋਂ ਜੇ ਆ ਗਿਆ। ਐਂ ਸ਼ਾਮ ਨੂੰ ਤੁਸੀਂ ਰੋਜ਼ ਲਾ ਕੇ ਇਹਦੀ ਮਸਾਜ ਕਰਨੀ ਆ। ਐਵੇਂ ਜੇ ਤੁਹਾਡੇ ਪਿਗਮੈਂਟੇਸ਼ਨ ਆ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦਾਗ ਆ, ਧੱਬਾ, ਹੌਲੀ ਹੌਲੀ ਉਹ ਜਿਹੜਾ ਰਿਮੂਵ ਹੋਣਾ ਸ਼ੁਰੂ ਹੋ ਜਾਊਗਾ। ਐਂ ਨਹੀਂ ਹੈਗਾ ਤੁਹਾਨੂੰ ਮੈਂ ਕਹਾਂ ਵੀ ਅੱਜ ਤੁਸੀਂ ਲਾ ਲਿਓ ਸ਼ਾਮ ਸੁਬਾਹ ਤੱਕ ਤੁਹਾਡਾ ਠੀਕ ਹੋ ਜਾਊ, ਐਂ ਨਹੀਂ ਹੋਊਗਾ ਵੀ, ਇਹਨੂੰ ਕਾਫੀ ਟਾਈਮ ਵਰਤਣਾ ਪਊਗਾ, ਪਰ ਤੁਸੀਂ ਛੱਡਿਓ ਨਾ, ਇਹਦਾ ਰਿਜ਼ਲਟ ਬਹੁਤ ਵਧੀਆ। ਇੱਕ ਭੈਣ ਨੇ ਮਤਲਬ ਕਮੈਂਟ ਕੀਤਾ ਸੀ, ਕਹਿੰਦੀ ਮੇਰੇ ਪਿਗਮੈਂਟੇਸ਼ਨ ਬਹੁਤ ਪੁਰਾਣੀ ਆ, ਬਹੁਤ ਟਾਈਮ ਦੀ ਆ ਅਤੇ ਜਾਂਦੀ ਨਹੀਂ, ਵੀ ਮੈਂ ਕੀ ਲਗਾਵਾਂ। ਭੈਣੇ ਤੁਸੀਂ ਇਹ ਚੀਜ਼ ਹੀ ਲਗਾਉਣੀ ਸ਼ੁਰੂ ਕਰ ਦਿਓ, ਤੁਹਾਡੇ ਚਲੀ ਜਾਊਗੀ, ਠੀਕ ਆ। ਜਿੱਥੇ ਆਪਾਂ ਇੰਨਾ ਟਾਈਮ ਵੇਟ ਕਰ ਲਿਆ, ਤੁਸੀਂ ਇਹਨੂੰ ਟਰਾਈ ਕਰਦੇ ਰਹੋ। ਇਹਦਾ ਕੋਈ ਸਾਈਡ ਇਫੈਕਟ ਤਾਂ ਹੈ ਨਹੀਂ ਗਾ ਵੀ ਆਪਾਂ ਕਵਾਂਗੇ ਇਹਦਾ ਕੋਈ ਸਾਈਡ ਇਫੈਕਟ ਪੈ ਜਾਊਗਾ, ਠੀਕ ਆ। ਪਰ ਤੁਹਾਡੇ ਮਤਲਬ ਤੁਹਾਨੂੰ ਐਂ ਪਤਾ ਲੱਗ ਜੂਗਾ ਮਹੀਨੇ ਵੀਹਾਂ ਦਿਨਾਂ ਦੇ ਵਿੱਚ ਉਹ ਲਾਈਟ ਹੋਣੀ ਸ਼ੁਰੂ ਹੋ ਜੂਗੀ, ਇੱਕਦਮ ਨਹੀਂ ਜਾਊਗੀ, ਠੀਕ ਆ, ਲਾਈਟ ਹੋਣੀ ਸ਼ੁਰੂ ਹੋ ਜੂਗੀ ਹੌਲੀ ਹੌਲੀ। ਤੁਸੀਂ ਇਹਦਾ ਪੈਕ ਵੀ ਨਾਲ ਲਗਾਓ ਅਤੇ ਸਕਰੱਬ ਵੀ ਲਗਾਓ, ਠੀਕ ਆ। ਜਿਵੇਂ ਤੀਜੇ ਚੌਥੇ ਦਿਨੋਂ ਪੈਕ ਅਤੇ ਸਕਰੱਬ ਲਗਾ ਲਿਆ ਕਰੋ। ਇਹਨੂੰ ਤੁਸੀਂ ਡੇਲੀ ਰੂਟੀਨ 'ਚ ਯੂਜ਼ ਕਰੋ, ਰਾਤ ਨੂੰ ਡੇਲੀ ਰੂਟੀਨ 'ਚ। ਆਹ ਦੇਖੋ ਹੁਣ ਇਹਨੂੰ ਆਪਾਂ ਧੁੱਪੇ ਰੱਖ ਕੇ ਆਉਣੇ ਆ ਫਿਰ, ਠੀਕ ਆ। ਆਪਾਂ ਹੁਣ ਲਾਇਆ ਤੇ ਇਹਨੂੰ ਮੈਂ ਵੈਸੇ ਤਾਂ ਮੈਂ ਥੋੜ੍ਹਾ ਜਿਹਾ ਲਾਇਆ ਸੀ, ਉਹ ਤਾਂ ਮੈਂ ਨਹਾ ਕੇ ਵੈਸੇ ਮਸਾਜ ਨਹੀਂ ਕੀਤੀ ਸੀ। ਹੁਣ ਮੈਂ ਤੁਹਾਨੂੰ ਮਸਾਜ ਕਰਕੇ ਵੀ ਦੱਸ ਦਿੰਦੀ ਵੀ ਮੈਂ ਰਾਤ ਨੂੰ ਕਿਵੇਂ ਲਗਾਉਣੀ ਹੁੰਦੀ ਆ। ਮੈਂ ਤਾਂ ਐਵੇਂ ਕਰਕੇ ਲਾ ਕੇ ਪੰਜ ਸੱਤ ਮਿੰਟ।
ਲਓ ਜੀ, ਠੀਕ ਆ। ਐਵੇਂ ਤੁਸੀਂ ਡੇਲੀ ਰੂਟੀਨ 'ਚ ਇਹਨੂੰ ਲਗਾਉਣਾ ਤੇ ਬਸ ਫਿਰ ਹੁਣ ਜਿਹੜੀ ਭੈਣ ਨੇ ਬਣਾਉਣਾ ਸੀ ਉਹ ਬਣਾ ਲਿਓ, ਤੇ ਬਹੁਤ ਹੀ ਕਮਾਲ ਦੀ ਚੀਜ਼ ਆ। ਤੇ ਚਲੋ ਜੀ ਠੀਕ ਆ, ਅੱਜ ਲਈ ਇੰਨਾ ਹੀ ਕਾਫੀ ਆ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੀਆਂ ਨਵੀਆਂ ਭੈਣਾਂ ਜੁੜੀਆਂ। ਓਕੇ ਬਾਏ, ਮਿਲਦੇ ਆ ਕੱਲ੍ਹ ਨੂੰ ਫਿਰ ਕੁਛ ਨਵਾਂ ਲੈ ਕੇ, ਠੀਕ ਆ। ਤੇ ਸਾਰੇ ਜਣੇ ਠੰਡ ਹੋ ਗਈ ਆ ਵੀ ਹੁਣ ਠੰਡ ਹੋਣ ਦੇ ਨਾਲ ਨਾਲ ਸਾਰੇ ਜਣੇ ਆਪਦੀ ਸਕਿਨ ਦਾ ਜ਼ਰੂਰ ਧਿਆਨ ਰੱਖੋ, ਕਿਉਂਕਿ ਜਿਹੜੀ ਸਕਿਨ ਆ ਬਹੁਤ ਜ਼ਿਆਦਾ ਡਰਾਈ ਹੋ ਰਹੀ ਆ। ਡਰਾਈ ਹੋਣ ਦੇ ਨਾਲ ਫਿਰ ਝੁਰੜੀਆਂ ਬਹੁਤ ਛੇਤੀ ਪੈਂਦੀਆਂ, ਇਸ ਕਰਕੇ ਸਕਿਨ ਨੂੰ ਡਰਾਈ ਨਾ ਹੋਣ ਦਿਓ। ਦੇਖੋ ਇਹ ਨਾ ਇੰਨਾ ਵਧੀਆ ਲੱਗਦਾ ਨਾ ਫੇਸ ਇੱਕ ਵਾਰੀ ਲਾ ਕੇ, ਬੜਾ ਵਧੀਆ ਲੱਗਦਾ। ਦੋ ਤਿੰਨ ਰੈਮਡੀਆਂ ਮੇਰੀਆਂ ਨਾ ਚੱਲੀ ਜਾਂਦੀਆਂ, ਉਹਨਾਂ ਦੇ ਜਿਸ ਦਿਨ ਵੀ ਮੈਨੂੰ ਰਿਜ਼ਲਟ ਮਿਲ ਗਏ ਉਸ ਦਿਨ ਆਪਾਂ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ, ਠੀਕ ਆ। ਉਹ ਪ੍ਰੋਸੈਸ ਚੱਲ ਰਿਹਾ ਮੇਰਾ, ਆਪਾਂ ਤੁਹਾਨੂੰ ਫਿਰ ਜ਼ਰੂਰ ਉਸ ਚੀਜ਼ ਦਾ ਰਿਜ਼ਲਟ ਮੈਨੂੰ ਮਿਲ ਲਿਆ। ਦੇਖੋ ਕਿ ਮੈਂ ਉਹੀ ਚੀਜ਼ ਤੁਹਾਨੂੰ ਦੱਸਦੀ ਹਾਂ, ਜਦੋਂ ਆਪਾਂ ਨੂੰ ਜਿਹੜੀ ਚੀਜ਼ ਦਾ ਰਿਜ਼ਲਟ ਮਿਲ ਜਾਂਦਾ ਤਾਂ ਆਪਾਂ ਉਹ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਫਿਰ। Okay bye.